ਮੈਨੂੰ ਕਹਿੰਦੇ ਇੱਧਰ ਨਹੀਂ ਜਾ ਸਕਦਾ, ਮੈਂ ਆਪਦੇ ਘਰੇ ਨਹੀਂ ਜਾ ਸਕਦਾ। ਇਸ ਲੋਕਾਂ ਨੂੰ ਸਜ਼ਾ ਲਾਈ ਹੈ, ਸੁਖਬੀਰ ਬਾਦਲ ਨੂੰ ਥੋੜੀ ਸਜ਼ਾ ਲਾਈ ਹੈ।
ਟ੍ਰੈਫਿਕ ਬਹੁਤ ਆ ਜੀ ਤੇ ਪੁਲਿਸ ਵਾਲੇ ਜਾਣ ਨਹੀਂ ਦੇ ਰਹੇ।
ਵੀ ਸਾਨੂੰ ਇੱਥੇ ਲੰਘਣ ਨਹੀਂ ਦਿੱਤਾ ਜਾ ਰਿਹਾ, ਬੱਚੇ ਛੱਡਣੇ ਦੀ ਪਰੇਸ਼ਾਨੀ ਆਉਂਦੀ ਹੈ, ਸਬਜ਼ੀ ਲੈਣ ਗਏ ਆ, ਵਾਪਸ ਨਹੀਂ ਆ ਸਕਦੇ। ਸਾਡਾ ਦੱਸੋ ਕੀ ਕਸੂਰ ਹੈ ਜੀ? ਪ੍ਰਸ਼ਾਸਨ ਤਾਂ ਆਪਦੀ ਡਿਊਟੀ ਕਰ ਰਿਹਾ, ਉਹਨਾਂ ਨੂੰ ਤਾਂ ਕਰਨਾ ਬਣਦਾ ਹੈ, ਪਰ ਸੁਖਬੀਰ ਬਾਦਲ ਆਪਦੇ ਘਰੇ ਬਹਿ ਕੇ ਸੇਵਾ ਕਰ ਲੇ।
ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬਾਨਾਂ ਵੱਲੋਂ ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਮੰਤਰੀ ਅਤੇ ਸੁਖਬੀਰ ਸਿੰਘ ਬਾਦਲ ਨੂੰ ਤਨਖਾਹੀਆ ਕਰਾਰ ਦਿੱਤਾ ਗਿਆ ਹੈ। ਉੱਥੇ ਤੁਹਾਨੂੰ ਦੱਸ ਦਈਏ ਕਿ ਉਹ ਅੱਜ ਸਰਦਾਰ ਸੁਖਬੀਰ ਸਿੰਘ ਬਾਦਲ ਜੋ ਦੂਸਰੇ ਦਿਨ ਅੱਜ ਤਨਖਾਹੀਆ ਕਰਾਰ ਹੋਣ ਤੋਂ ਬਾਅਦ ਸਜ਼ਾ ਜਿਹੜੀ ਸੇਵਾ ਦੀ ਲਗਾਈ ਗਈ ਹੈ। ਪਹਿਲਾਂ ਤਸਵੀਰਾਂ ਤੁਹਾਨੂੰ ਦਿਖਾਉਂਦੇ ਹਾਂ ਸ਼੍ਰੀ ਮੁਕਤਸਰ ਸਾਹਿਬ ਦੇ ਇਹ ਗੁਰਦੁਆਰਾ ਸਾਹਿਬ ਨੂੰ ਏਰੀਆ, ਜਿੱਥੇ ਸੁਖਬੀਰ ਸਿੰਘ ਬਾਦਲ ਵੱਲੋਂ ਸੇਵਾ ਨਿਭਾਈ ਜਾਣੀ ਹੈ, ਤੇ ਦੇਖ ਸਕਦੇ ਹੋ ਕਿਸ ਤਰ੍ਹਾਂ ਪੁਲਿਸ ਵੱਲੋਂ ਬੈਰੀਕੇਡ ਕੀਤੇ ਹੋਏ ਆ ਕਿ ਕਿਉਂਕਿ ਸੁਖਬੀਰ ਸਿੰਘ ਬਾਦਲ ਵੱਲੋਂ ਅੱਜ ਇੱਥੇ ਕੀਰਤਨ ਸੁਣਿਆ ਜਾਣਾ ਹੈ, ਗੇਟ ਦੇ ਬਾਹਰ ਸੇਵਾ ਨਿਭਾਈ ਜਾਣੀ ਹੈ ਬਰਛਾ ਫੜ ਕੇ ਤੇ ਨਾਲ ਜਿਹੜਾ ਬਰਤਨਾਂ ਦੀ ਸੇਵਾ ਕੀਤੀ ਜਾਣੀ। ਸੋ ਤਸਵੀਰਾਂ ਦੇਖ ਸਕਦੇ ਹੋ ਕਿਸ ਵੱਲੋਂ ਬੱਚਿਆਂ ਨੂੰ ਇੱਕ ਮਾਪੇ ਜਿਹੜੇ ਸਕੂਲ ਛੱਡਣ ਜਾਣਾ, ਕਿਤੇ ਨਾ ਕਿਤੇ ਪੁਲਿਸ ਪ੍ਰਸ਼ਾਸਨ ਵੱਲੋਂ ਇਸ ਬੈਰੀਕੇਡ ਕਰਕੇ ਉਹਨਾਂ ਨੂੰ ਰੋਕਿਆ ਜਾ ਰਿਹਾ। ਸੋ ਦੇਖ ਸਕਦੇ ਹੋ ਪਿਤਾ ਬੱਚਿਆਂ ਨੂੰ ਸਕੂਲ ਛੱਡਣ ਜਾ ਰਹੇ ਤੇ ਮਿੰਨਤਾਂ ਕਰ ਰਹੇ ਪੁਲਿਸ ਪ੍ਰਸ਼ਾਸਨ ਦੀ, ਕਿਉਂਕਿ ਇਹਨਾਂ ਨੂੰ ਵੀ ਵੱਡੀ ਜ਼ਿੰਮੇਵਾਰੀ ਬਣ ਜਾਂਦੀ ਹੈ, ਕਿਉਂਕਿ ਸੁਖਬੀਰ ਸਿੰਘ ਬਾਦਲ ਤੇ ਕੁਝ ਸਮਾਂ ਪਹਿਲਾਂ ਜਦੋਂ ਸੇਵਾ ਨਿਭਾ ਰਹੇ ਸੀ ਤਾਂ ਕਾਤਿਲਾਨਾ ਹਮਲਾ ਹੋਇਆ ਸੀ, ਕਿਉਂਕਿ
ਮੈਂ ਇਹ ਕਹਿਣਾ ਚਾਹੁੰਦਾ,
ਲੋਕ ਗੱਲਬਾਤ ਵੀ ਕਰਦੇ ਆ ਲੋਕਾਂ ਨਾਲ। ਸੋ ਦੇਖ ਸਕਦੇ ਹੋ, ਹਾਂਜੀ।
ਮੇਰੇ ਰਿਹਾਇਸ਼ ਇੱਥੇ ਦਰਬਾਰ ਸਾਹਿਬ ਦੇ ਨੇੜੇ ਹੀ ਆ, 100 ਮੀਟਰ ਵੀ ਨਹੀਂ ਹੋਣਾ। ਕੱਲ ਵੀ ਸਾਨੂੰ ਬੱਚੇ ਛੱਡਣ, ਕਾਲ ਅਕੈਡਮੀ ਬੱਚਾ ਪੜ੍ਹਦਾ ਮੇਰਾ, ਕੱਲ ਵੀ ਮੈਨੂੰ ਪਰੇਸ਼ਾਨੀ ਆਈ ਛੱਡਣ, ਜੇ ਵਾਪਸ ਆਇਆ ਤਾਂ ਵਾਪਸ ਮੈਨੂੰ ਕਹਿੰਦੇ ਇੱਧਰ ਨਹੀਂ ਜਾ ਸਕਦਾ, ਮੈਂ ਆਪਦੇ ਘਰੇ ਨਹੀਂ ਜਾ ਸਕਦਾ। ਇਸ ਲੋਕਾਂ ਨੂੰ ਸਜ਼ਾ ਲਾਈ ਹੈ, ਸੁਖਬੀਰ ਬਾਦਲ ਨੂੰ ਥੋੜੀ ਸਜ਼ਾ ਲਾਈ ਹੈ। ਇਹ ਲੋਕਾਂ ਨੂੰ ਸਜ਼ਾ, ਜਿਹੜੇ ਆਸ-ਪਾਸ ਸਾਡੇ 100 ਮੀਟਰ 200 ਮੀਟਰ ਦੇ ਏਰੀਏ ਰਹਿੰਦੇ ਆ ਲੋਕ, ਇਹ ਉਹਨਾਂ ਨੂੰ ਸਜ਼ਾ ਲਾਈ ਗਈ ਹੈ, ਸੁਖਬੀਰ ਬਾਦਲ ਨੂੰ ਸਜ਼ਾ ਨਹੀਂ ਲਾਈ ਗਈ ਇਹ।
ਕਿਤੇ ਨਾ ਕਿਤੇ ਉਹਨਾਂ ਨੇ ਗੋਲੀ ਵੀ ਚੱਲੀ ਹੈ, ਕਿਤੇ ਨਾ ਕਿਤੇ ਵੱਡੀ ਜ਼ਿੰਮੇਵਾਰੀ ਪ੍ਰਸ਼ਾਸਨ ਦੀ ਬਣਦੀ ਹੈ ਨਾ ਜੀ।
ਠੀਕ ਹੈ, ਪ੍ਰਸ਼ਾਸਨ ਤਾਂ ਆਪਦੀ ਡਿਊਟੀ ਕਰ ਰਿਹਾ, ਉਹਨਾਂ ਨੂੰ ਤਾਂ ਕਰਨਾ ਬਣਦਾ ਹੈ, ਪਰ ਸੁਖਬੀਰ ਬਾਦਲ ਆਪਦੇ ਘਰੇ ਬਹਿ ਕੇ ਸੇਵਾ ਕਰ ਲੇ।
ਕਿਉਂ ਪਰ ਸਰਵਉੱਚ ਅਦਾਲਤ ਨੇ ਜਿਹੜਾ ਹੁਕਮ ਦਿੱਤਾ ਜਥੇਦਾਰ,
ਸਾਡਾ ਕੀ ਕਸੂਰ ਹੈ ਵੀ ਸਾਨੂੰ ਇੱਥੇ ਲੰਘਣ ਨਹੀਂ ਦਿੱਤਾ ਜਾ ਰਿਹਾ, ਬੱਚੇ ਛੱਡਣੇ ਦੀ ਪਰੇਸ਼ਾਨੀ ਆਉਂਦੀ ਹੈ, ਸਬਜ਼ੀ ਲੈਣ ਗਏ ਆ, ਵਾਪਸ ਨਹੀਂ ਆ ਸਕਦੇ। ਸਾਡਾ ਦੱਸੋ ਕੀ ਕਸੂਰ ਹੈ ਇਹ 'ਚ?
ਸੋ ਕਿਤੇ ਨਾ ਕਿਤੇ ਲੋਕ ਨਿਰਾਸ਼ ਦਿਖਦੇ ਆ। ਇਹਨਾਂ ਦਾ ਕਹਿਣਾ ਹੈ ਕਿ ਅਗਰ ਸੁਖਬੀਰ ਸਿੰਘ ਬਾਦਲ ਨੂੰ ਸੇਵਾ ਸੁਣਾਈ ਗਈ ਹੈ, ਸਜ਼ਾ ਸੁਣਾਈ ਗਈ ਹੈ, ਤਾਂ ਉਹਨਾਂ ਨੂੰ ਕਿਤੇ ਨਾ ਕਿਤੇ ਸਿਕਿਉਰਿਟੀ ਦੀ ਕੀ ਲੋੜ ਹੈ? ਹੋਰ ਵੀ ਜਿਹੜੇ ਲੋਕ ਹੈ ਗੱਲਬਾਤ ਕਰਦੇ। ਬਾਈ ਜੀ, ਕੀ ਕਹਿਣਾ ਚਾਹੁੰਦੇ ਹੋ, ਕਿੰਨੀ ਕੁ ਪਰੇਸ਼ਾਨੀ ਆ ਰਹੀ ਹੈ?
ਕਾਫੀ ਪਰੇਸ਼ਾਨੀ ਆ ਰਹੀ ਹੈ ਜੀ। ਹੁਣ ਬੱਚੇ ਨੂੰ ਸਕੂਲ ਛੱਡਣ ਜਾਣਾ ਜੀ ਤੇ ਟ੍ਰੈਫਿਕ ਬਹੁਤ ਆ ਜੀ ਤੇ ਪੁਲਿਸ ਵਾਲੇ ਜਾਣ ਨਹੀਂ ਦੇ ਰਹੇ ਜੀ।
ਅੱਛਾ, ਛੋਟੇ ਵਹੀਕਲ ਵੀ ਨਹੀਂ ਜਾਣ ਦੇ ਰਹੇ?
ਹਾਂਜੀ, ਲੇਟ ਹੋ ਰਹੇ ਜੀ ਸਕੂਲ।
ਸਾਡਾ ਮੁੰਡਾ ਮੱਥਾ ਟੇਕਣ ਆਇਆ, ਨਹੀਂ ਘਰੇ ਪਹੁੰਚਿਆ ਜੀ ਰਾਤ ਦਾ।
ਹਾਂਜੀ, ਆਮ ਪਬਲਿਕ ਦੇ।
ਕਦੇ ਕਿਤੇ ਜਾ ਕੇ ਮੁੰਡਾ ਨਹੀਂ ਪਹੁੰਚਿਆ, ਫਿਰ ਮੱਥਾ ਟੇਕਣ ਆਇਆ ਇੱਥੋਂ ਕੋਟਲੀ ਦੇਵਨ ਤੋਂ।
ਹਾਂਜੀ, ਅੱਛਾ, ਇੱਥੇ ਹੀ ਕਿਤੇ ਨਾ ਕਿਤੇ ਰਹਿ ਗਿਆ।
ਗੁਰਦੁਆਰੇ ਮੱਥਾ ਟੇਕਣ ਆਇਆ ਜੀ, ਇੱਥੋਂ ਬੰਦਾ ਨਹੀਂ ਗਿਆ ਸਾਡਾ ਇੱਥੇ ਆਉਂਦਾ ਮੁੰਡਾ ਕੋਟਲੀ ਦੇਵਨ ਤੋਂ।
ਅੱਛਾ, ਕੀ ਪਰੇਸ਼ਾਨੀ ਕੀ ਆ ਰਹੀ ਹੈ?
ਨੂੰ ਪਰੇਸ਼ਾਨੀ ਸਾਡਾ ਮੁੰਡਾ ਨਹੀਂ ਗਿਆ ਰਾਤ ਦਾ, ਘਰੇ ਪਹੁੰਚਿਆ ਜੀ।
ਸੋ ਕਿਤੇ ਨਾ ਕਿਤੇ ਲੋਕ ਕਾਫੀ ਨਿਰਾਸ਼ ਦਿਖਾਈ ਦਿੰਦੇ ਨਜ਼ਰ ਆ ਰਹੇ ਆ। ਇਹਨਾਂ ਦਾ ਕਹਿਣਾ ਕਿ ਅਗਰ ਸੇਵਾ ਦੀ ਸਜ਼ਾ ਲਗਾਈ ਗਈ ਹੈ ਤਾਂ ਉਹਨਾਂ ਨੂੰ ਕਿਤੇ ਸਿਕਿਉਰਿਟੀ ਦੀ ਲੋੜ ਨਹੀਂ ਜਾਂ ਕਿਸੇ ਤਰ੍ਹਾਂ ਦਾ ਕੋਈ ਡਰ ਨਹੀਂਗਾ। ਪਰ ਠੀਕ ਹੈ, ਅਗਰ ਜੋ ਗੋਲੀकांड ਹੋਇਆ ਉਹ ਨੂੰ ਦੋ ਸਿਕਿਉਰਿਟੀ ਜਿਹੜੇ ਲੈ ਕੇ ਆਪਣੇ ਨਾਲ ਰੱਖ ਲੈਣ, ਪਰ ਸੇਵਾ ਜਿਹੜੀ ਲੋਕਾਂ ਨੂੰ ਪਰੇਸ਼ਾਨ ਨਾ ਕੀਤਾ ਜਾਵੇ।
ਪਹਿਲਾਂ ਬੇਅਦਬੀਆਂ ਨਾ ਕਰਾਉਂਦੇ।
ਸੋ ਸਪੋਕਸਮੈਨ ਟੀਵੀ ਲਈ ਸ਼੍ਰੀ ਮੁਕਤਸਰ ਸਾਹਿਬ ਤੋਂ ਸੋਨੂ ਖੇੜਾ ਦੀ ਰਿਪੋਰਟ।